ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਸੱਥ ਦੇ ਵਿੱਚ ਬੈਠੇ ਆ ਜਿੱਥੇ ਬਜ਼ੁਰਗ ਬੈਠੇ ਨੇ, ਗੱਲਾਂ ਬਾਤਾਂ ਕਰਾਂਗੇ। ਲੀਡਰ ਪਿੰਡਾਂ ਦੇ ਵਿੱਚ ਆ ਰਹੇ ਆ, ਕਿਵੇਂ ਚੰਗੇ ਕੰਮ ਕੀਤੇ ਆ ਜਾਂ ਨਹੀਂ ਕੀਤੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਵਧੀਆ ਵਧੀਆ, ਆਪਦੇ ਦੱਸ।
ਬੈਠੇ ਹੋ ਸੱਥ ਦੇ ਵਿੱਚ ਫਿਰ?
ਵਧੀਆ ਵਧੀਆ, ਲੱਗਦੀਆਂ ਰੌਣਕਾਂ ਪੂਰੀਆਂ ਇੱਥੇ।
ਕਿਵੇਂ ਲੀਡਰ ਆ ਗਏ, ਮਾਰ ਗਏ ਗੇੜਾ ਫਿਰ?
ਗੇੜਾ ਤਾਂ ਬਥੇਰੇ ਕੱਢਦੇ ਹੈਗੇ।
ਕੀ ਕਹਿੰਦੇ ਹੁਣ?
ਕਹਿੰਦੇ ਵੋਟਾਂ ਪਾਓ, ਹੋਰ ਕੀ ਕਹਿਣਾ।
ਪਾਉਂਗੇ ਵੋਟਾਂ?
ਨਾ, ਅਸੀਂ ਤਾਂ ਨਹੀਂ ਪਾਉਂਦੇ ਗੇ।
ਕੀ ਗੱਲ ਹੋਈ?
ਆਹ ਦੇਖੀ ਜਾਣਾ ਤੂੰ, ਸਾਡਾ ਤਾਂ ਕੁਛ ਨਹੀਂ ਕਰਕੇ ਦਿੰਦੇ ਇੱਧਰ। ਸਾਡੀ ਬਸਤੀ ਨੂੰ ਕੋਈ ਨਾ ਕੋਈ ਸਹੂਲਤ ਦੇਣ, ਫੇਰ ਹੀ ਅਸੀਂ ਵੋਟਾਂ ਪਾਵਾਂਗੇ।
ਠੀਕ ਹੈ।
ਉਹ ਵੇਖ, ਨੀਂਹ ਪੱਥਰ ਤੇ ਮਾਰ ਕੇ ਲੈ ਕੇ ਆ ਤੂੰ ਕੈਮਰਾ।
ਅਸੀਂ ਦਿਖਾਵਾਂਗੇ ਉਹਦਾ ਜੀ। ਹਾਂਜੀ, ਕਾਹਦਾ ਨੀਂਹ ਪੱਥਰ ਰੱਖਿਆ ਸੀ ਉਹਨਾਂ ਨੇ?
ਹਾਂ, ਤੇ ਆ ਉਹ ਪੜ੍ਹ ਲੂਗਾ, ਵੇਖ ਲੈ ਤੂੰ।
ਠੀਕ ਹੈ। ਚੰਗੇ ਕੰਮ ਕੋਈ ਨਸ਼ੇ ਦੀ ਗੱਲ ਹੋਵੇ, ਨਸ਼ੇ ਦਾ ਕਿਵੇਂ ਆ?
ਨਸ਼ੇ ਦਾ ਤਾਂ ਵਾਧੂ ਅੱਗੇ ਨੂੰ।
ਮਾਨ ਸਰਕਾਰ ਕਹਿੰਦੀ ਅਸੀਂ ਜੇਲ੍ਹਾਂ 'ਚ ਡੱਕਤੇ ਜਿਨ੍ਹਾਂ ਨੂੰ ਨਸ਼ੇ ਜਿਹੜੇ ਵੇਚਦੇ ਸੀ।
ਵੀ ਤੂੰ ਵੇਖ ਲੈ ਵੀ ਜੇਲ੍ਹਾਂ 'ਚ ਕਿਹਦੀ ਮੁਲਾਕਾਤ ਹੁੰਦੀ ਹੈਗੀ।
ਠੀਕ ਹੈ।
ਕੋਈ ਨਹੀਂ ਡੱਕਿਆ, ਸਭ ਆਮ ਮਿਲਦਾ, ਜਿੱਥੇ ਮਰਜ਼ੀ ਵੇਖ ਲੈ।
ਤਾਂ ਹੁਣ ਫਿਰ ਇੱਥੇ ਵੋਟਾਂ ਦੇ ਲੈਣ ਦੇ ਲਈ
ਸਾਡੇ ਤਾਂ ਇੱਥੇ ਬਾਬੇ ਮੋਤੀ ਰਾਮ ਦੇ ਗੱਲਾਂ ਨਹੀਂ ਛੱਡਿਆ ਗਾ, ਗਾਗਰਾਂ ਨਹੀਂ ਛੱਡੀਆਂ, ਉਹ ਲੈ ਕੇ ਚੱਕ ਕੇ ਨਸ਼ੇ ਵਾਲੇ।
ਅੱਛਾ ਜੀ।
ਹਾਂ,
ਤੇ ਉਹਨਾਂ ਨੇ ਤਾਂ ਫਲੈਕਸ ਬੋਰਡ ਲਾਤੇ ਜੀ ਇਹਨਾਂ ਕੰਮਾਂ ਦੇ ਕਿ ਜਿਹੜਾ ਨਸ਼ਾ ਕਹਿੰਦੇ ਅਕਾਲੀ ਦਲ ਨੇ ਲਿਆਂਦਾ ਸੀ, ਅਸੀਂ ਖਤਮ ਕਰਤਾ।
ਤੇ ਇੱਥੋਂ ਹੋਰ ਕੌਣ ਲੈ ਗਿਆ ਫਿਰ? ਚੋਰੀ ਆਮ ਹੀ ਚੱਲਦੀ ਹੈਗੀ।
ਬਠਿੰਡੇ ਦੇ ਵਿੱਚ ਪੈਂਦਾ ਤੁਹਾਡਾ, ਹੌਟ ਸੀਟ ਮੰਨੀ ਜਾਂਦੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਸਾਡੇ ਤਾਂ ਲੋਕ ਬੁੜੀਆਂ ਬਾਹਰ ਡਾ ਕੇ ਪੈਂਦੀਆਂ ਨੇ ਵੀ ਫੋਨ ਕਰਕੇ ਬਾਹਰ ਖੜਾਉਣਾ ਪੈਂਦਾ ਜੀ, ਆਪ ਵੀ ਖੇਤੋਂ ਆਉਂਦੇ ਆ।
ਠੀਕ ਹੈ।
ਵੀ ਕੋਈ ਹੋਰ ਨਾ ਜੇ ਇੱਥੇ।
ਫਰੀਦਕੋਟ ਹਲਕਾ ਪੈਂਦਾ ਤੁਹਾਨੂੰ?
ਹਲਕਾ ਫਰੀਦਕੋਟ।
ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਖੜਾ ਕਰ ਦਿੱਤਾ, ਸੀਐਮ ਭਗਵੰਤ ਮਾਨ ਦਾ ਕਰੀਬੀ ਹੈ, ਕਹਿੰਦੇ ਦੋਸਤ ਵੀ ਹੈ, ਕਮੇਡੀ ਕਲਾਕਾਰ ਹੈ ਤੇ ਗਾਣੇ ਗਾਇਆ ਕਰਦੇ ਸੀ। ਕਿਵੇਂ ਹੁਣ ਗਾਣੇ ਗਾ ਗਾ ਗੂ ਕੇ ਖਾੜਾ ਖੂੜਾ ਲਵਾ ਲਿਆ ਕਰੋ ਜੀ ਫਿਰ।
ਖਾੜਾ ਸੀ, ਖਾੜਾ ਸੁਣ ਕੇ ਕੀ ਕਰਨਾ, ਸਾਨੂੰ ਤਾਂ ਕੰਮ ਚਾਹੀਦਾ।
ਕੰਮ ਚਾਹੀਦਾ, ਫਿਰ ਕਰਮਜੀਤ ਅਨਮੋਲ ਨੂੰ ਜਿਤਾ ਦੇਣਾ ਫਿਰ।
ਸਰਬਜੀਤ ਨੂੰ ਪਾਵਾਂਗੇ ਵੋਟਾਂ ਅਸੀਂ ਤਾਂ।
ਕਾਂਗਰਸ?
ਨਾ, ਆਜ਼ਾਦ ਖੜਾ,
ਠੀਕ ਹੈ। ਆਜ਼ਾਦ ਕੈਂਡੀਡੇਟ ਖੜੇ ਆ ਸਰਬਜੀਤ ਸਿੰਘ ਬੇਅੰਤ ਜੀ, ਉਹਨਾਂ ਨੂੰ ਕਿਉਂ ਪਾਉਂਗੇ?
ਉਹਨੂੰ ਪਾਵਾਂਗੇ। ਉਹਦੀ ਕੁਰਬਾਨੀ ਹੈਗੀ।
ਕੀ ਕਰ ਕੁਰਬਾਨੀ ਹੈ, ਪੈ ਸਕਦੀ ਹੈ ਉਹਨਾਂ ਨੂੰ ਵੋਟ?
ਪੈ ਸਕਦੀ ਹੈ।
ਆਜ਼ਾਦ ਉਮੀਦਵਾਰ ਨੂੰ ਲੋਕ ਘੱਟ ਵੋਟਾਂ ਪਾਉਂਦੇ ਆ ਕਹਿੰਦੇ,
ਚੱਲ ਜਿਹੜੇ ਜਗਦੀ ਜ਼ਮੀਰ ਵਾਲੇ ਪਾ ਦੇਣਗੇ,
ਜਾਗਦੀਆਂ ਜ਼ਮੀਰਾਂ ਵਾਲੇ ਪਾਉਣਗੇ ਲੋਕ।
ਪਾਉਣਗੇ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਸਰਬਜੀਤ ਸਿੰਘ ਖਾਲਸਾ ਦੇ ਲਈ?
ਉਹਨੂੰ ਕੁਰਬਾਨੀ ਆ ਉਹਦੇ ਪਿਓ ਦੀ, ਉਸ ਮਗਰ ਵੋਟ ਪਾਉਣੀ ਚਾਹੀਦੀਆਂ, ਪਾਉਣੀਆਂ।
ਵੋਟਾਂ ਪਾਉਣੀਆਂ ਚਾਹੀਦੀਆਂ। ਠੀਕ ਹੈ। ਹੋਰ ਵੀ ਬਜ਼ੁਰਗ ਬੈਠੇ ਆ, ਗੱਲਬਾਤ ਕਰਾਂਗੇ ਆਪਾਂ ਸਾਰਿਆਂ ਦੇ ਨਾਲ ਵਾਰੋ ਵਾਰੀ। ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ, ਠੀਕ ਹੋ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਕੀ ਬਣਾਉਂਦੇ ਹੋ ਫਿਰ?
ਬਸ ਬਣਨਾ ਕੀ ਆ, ਬੈਠੇ ਆ ਇੱਥੇ।
ਠੀਕ ਹੈ।
ਹਾਂ,
ਇਧਰੋਂ ਦੀ ਸਾਹਮਣੇ ਇਧਰੋਂ ਆਓ। ਹਾਂਜੀ, ਕੀ ਬਣਾ ਰਹੇ ਹੋ?
ਬਸ ਇਹ ਵਿਹਲੇ ਬੈਠੇ ਆ।
ਤਾਸ਼ ਕੁੱਟੀ ਜਾਂਦੇ ਹੋ?
ਹਾਂਜੀ।
ਕਿਵੇਂ ਆ, ਸਰਬਜੀਤ ਸਿੰਘ ਖਾਲਸਾ ਖੜਾ ਹੋਇਆ, ਬਾਪੂ ਕਹਿੰਦਾ ਕਿ ਵੀ ਵੋਟ ਪਾਉਣੀ ਚਾਹੀਦੀ ਹੈ ਉਹਨਾਂ ਨੂੰ।
ਸਹੀ ਆ। ਹਾਂ, ਪਾਉਣੀ ਚਾਹੀਦੀ ਹੈ।
ਠੀਕ ਹੈ, ਪਾਉਣੀ ਚਾਹੀਦੀ ਹੈ ਜੀ।
ਸਹੀ। ਹਾਂਜੀ ਹਾਂ।
ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਖੜੇ ਹੋਏ ਆ, ਉਹਨਾਂ ਦਾ ਕਿਵੇਂ ਆ?
ਮੁਸ਼ਕਲ ਹੈ ਜੀ ਉਹਨਾਂ ਨੂੰ।
ਮੁਸ਼ਕਲ ਆ।
ਹਾਂ,
ਗੁਰਮੀਤ ਖੁੱਡੀਆਂ ਜਿੱਤੂ ਉੱਥੋਂ?
ਕੋਈ ਪਤਾ ਇੰਨਾ ਨਹੀਂ ਪਤਾ ਜੀ ਸਾਨੂੰ।
ਅੱਛਾ, ਪਤਾ ਨਹੀਂ ਹੈ ਨਾ।
ਨਹੀਂ, ਇੰਨਾ ਨਹੀਂ ਪਤਾ।
ਤੇ ਕਰਮਜੀਤ ਅਨਮੋਲ?
ਹੁਣ ਤਾਂ ਖੁਸਰਿਆਂ ਦੇ ਦੋ ਜਵਾਕ ਜੰਮ ਪੈਣਗੇ, ਪਰ ਬਾਦਲ ਕੇ ਨਿੰਮ ਨਹੀਂ ਵੱਜਦੀ, ਗਰੰਟੀ ਆ ਮੇਰੀ ਇਹ।
ਅੱਛਾ ਜੀ, ਠੀਕ ਹੈ।
ਹਾਂ, ਖੁਸਰਿਆਂ ਦੇ ਜਵਾਕ ਹੋ ਸਕਦਾ ਹੈ, ਪਰ ਬਾਦਲ ਕਹਿੰਦੇ ਮਰੀ ਵਾਈ ਦੀ।
ਤੇ ਕਹਿੰਦੇ ਸੀਐਮ ਭਗਵੰਤ ਮਾਨ ਵੀ ਕਹਿ ਕੇ ਕਹਿੰਦੇ ਹੁਣ ਇੱਕ ਹਰਸਿਮਰਤ ਕੌਰ ਬਾਦਲ ਜਿੱਤੀ ਸੀ ਪਿਛਲੀ ਵਾਰ, ਐਤਕੀ ਵਾਰ ਉਹਨੂੰ ਹਰਾਉਣਾ। ਕਹਿੰਦੇ ਸਾਰੇ ਟੱਬਰ ਚੋਂ ਇੱਕ ਦੂਜੇ ਨੂੰ ਇੱਕ ਦੂਜਾ ਐ ਨਾ ਕਵੇ ਵੀ ਤੈਨੂੰ ਹਰਾਤਾ ਸੀ, ਹੁਣ ਸਾਰਿਆਂ ਨੂੰ ਹਰਾ ਦਿਓ।
ਉਹਦਾ ਵੀ ਲੋਕਾਂ ਦਾ ਉਧਰ, ਹੁਣ ਸਾਡਾ ਤਾਂ ਫਰੀਦਕੋਟ ਹਲਕਾ ਹੈਗਾ, ਬਠਿੰਡੇ ਹਲਕੇ ਦੇ ਲੋਕਾਂ ਨੂੰ ਪਤਾ ਹੈ ਵੀ ਕੀ ਕਰਨਗੇ ਕੀ ਨਹੀਂ ਕਰਨਗੇ।
ਠੀਕ ਹੈ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਫਿਰ?
ਠੀਕ ਆ, ਵਧੀਆ।
ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਨੂੰ ਖੜਾ ਕੀਤਾ ਆਮ ਆਦਮੀ ਪਾਰਟੀ ਨੇ।
ਹਾਂਜੀ।
ਸੀਐਮ ਭਗਵੰਤ ਮਾਨ ਦੇ ਦੋਸਤ ਹੈ, ਕਮੇਡੀ ਵੀ ਕਰਿਆ ਕਰਦੇ ਸੀ, ਕਿਵੇਂ ਉਹਨਾਂ ਨੂੰ ਜਿਤਾ ਦੇਣਾ ਚਾਹੀਦਾ ਲੋਕਾਂ ਨੂੰ?
ਪਾ ਦਿਆਂਗੇ ਵਿੱਚ ਥੋੜ੍ਹੇ ਬਹੁਤੀਆਂ।
ਕਿਵੇਂ ਚੰਗੇ ਕੰਮ ਕੀਤੇ ਆ?
ਵਧੀਆ ਹੀ ਕਰੇ ਆ, ਜਿਹੇ ਜਿਹਾ ਕਰੀ ਜਾਂਦਾ।
ਬਾਈ ਤਾਂ ਕਹਿੰਦਾ ਜਾਗਦੀਆਂ ਜ਼ਮੀਰਾਂ ਵਾਲੇ ਸਰਬਜੀਤ ਸਿੰਘ ਖਾਲਸੇ ਨੂੰ ਵੋਟ ਪਾਉਣਗੇ।
ਮੈਨੂੰ ਨਹੀਂ ਇੰਨਾ ਮੈਨੂੰ ਪਤਾ ਨਹੀਂ ਕਿਹੜਾ ਜਿਹੜਾ ਪਾ ਦਿਆਂਗੇ ਜਿਹਨੂੰ ਲੋਟ ਲੱਗਿਆ।
ਜਿਹਨੂੰ ਲੋਟ ਲੱਗਿਆ।
ਹਾਂ, ਪਾ ਦਿਆਂਗੇ।
ਕੰਮ ਕੁਮ ਕੋਈ ਨਹੀਂ ਦੇਖਣਾ।
ਕੰਮ ਨਹੀਂ ਆਪਾਂ ਇੰਨਾ ਜਾਣਦੇ।
ਠੀਕ ਹੈ। ਕਿਵੇਂ ਨਸ਼ਾ ਪੱਤਾ, ਜਿਹੜੇ ਨਸ਼ੇ ਦੀਆਂ ਕਮੇਟੀਆਂ ਬਣਾਈਆਂ, ਨੌਜਵਾਨ ਮਰੇ, ਉਹਨਾਂ ਦਾ ਕੋਈ ਧਿਆਨ ਨਹੀਂ ਰੱਖਦੇ ਆਪਣੇ ਲੋਕ?
ਨਹੀਂ ਰੱਖਦੇ ਆ, ਰੱਖਦੇ ਕਿਉਂ ਨਹੀਂ?
ਨਾਲੇ ਕਹਿੰਦੇ ਹੋ ਜਿੱਥੇ ਮਰਜ਼ੀ ਪਾ ਦਈਏ ਵੋਟਾਂ ਪਾਉਣੀਆਂ।
ਵੋਟਾਂ ਜਿੱਥੇ ਲੋਟ ਆਇਆ ਪਾ ਦਿਆਂਗੇ।
ਲੋਟਾ ਵੀ ਜਿਹੜਾ ਨਸ਼ਾ ਚੱਲੀ ਜਾਂਦਾ ਚੱਲੀ ਜਾਂਦਾ ਜੀ।
ਨਹੀਂ ਨਹੀਂ, ਨਸ਼ੇ ਨੂੰ ਤਾਂ ਨਸ਼ੇ ਦੇ ਵਿਰੁੱਧ, ਨਸ਼ੇ ਦੇ ਤਾਂ ਵਿਰੁੱਧ ਆ, ਨਸ਼ੇ ਵਾਲਿਆਂ ਦੇ ਵਿਰੁੱਧ ਆਪਾਂ।
ਫਿਰ ਜਦੋਂ ਉਹਨਾਂ ਨੇ ਬੰਦ ਹੀ ਨਹੀਂ ਕਰਨਾ, ਉਹਨਾਂ ਨੂੰ ਵੋਟਾਂ ਪਾ ਰਹੇ ਆਪਾਂ। ਨਸ਼ੇ ਵਾਲਿਆਂ ਦੇ ਤਾਂ ਵਿਰੁੱਧ ਹੋ, ਪਰ ਵੋਟਾਂ ਜਿੱਥੇ ਮਰਜ਼ੀ ਪਾ ਰਹੇ ਹੋ।
ਹਾਂ।
ਨਸ਼ਾ ਜਿਹੜਾ ਕਹਿੰਦੇ ਲੀਡਰ ਵਿਕਾ ਰਹੇ ਆ, ਤੇ ਨਸ਼ਾ ਬੰਦ ਲੀਡਰਾਂ ਨੇ ਕਰਨਾ।
ਨਹੀਂ ਨਹੀਂ, ਜਿਹੜੇ ਸਾਰੇ ਪਾਉਣਗੇ ਉੱਥੇ ਆਪਾਂ ਪਾ ਦਿਆਂਗੇ।
ਅੱਛਾ, ਕੰਮ ਕਰਨਾ ਕੋਈ ਮਤਲਬ ਨਹੀਂ।
ਹਾਂ। ਨਹੀਂ, ਕੰਮ ਹੈਗਾ ਹੈ, ਕਿਉਂ ਨਹੀਂ? ਕੰਮ ਦਾ ਮਤਲਬ ਇਹ ਆ, ਕੰਮ ਨਾਲ ਹੀ ਕੰਮ ਚੱਲਦਾ।
ਕੰਮ ਜਿਹਨੂੰ ਵੋਟ ਪਾਉਂਗੇ ਫਿਰ ਕੰਮ ਤਾਂ ਉਹੀ ਕਰੂਗਾ ਨਾ, ਚੰਗੇ ਬੰਦੇ ਨੂੰ ਪਾਉਂਗੇ ਤਾਂ।
ਹਾਂ ਹਾਂ ਹਾਂ, ਚੰਗੇ ਨੂੰ ਪਾਵਾਂਗੇ।
ਨਾਲੇ ਕਹਿੰਦੇ ਹੋ ਜਿੱਥੇ ਸਾਰੇ ਲੋਕ ਪਾਉਂਦੇ ਆ ਜੀ।
ਫਿਰ ਸਾਰੇ ਉੱਥੇ ਹੀ ਪਾਉਣਗੇ, ਚੰਗੇ ਨੂੰ ਪਾਉਣਗੇ ਲੋਕ।
ਠੀਕ ਹੈ। ਮਨ ਬਣਾਇਆ ਨਹੀਂ ਹਜੇ?
ਨਹੀਂ, ਹਜੇ ਕੋਈ ਮਨ ਨਹੀਂ ਬਣਿਆ।
ਹੌਲੀ ਹੌਲੀ ਬਣੂਗਾ।
ਹਾਂ, ਹੌਲੀ।
1 ਜੂਨ ਤਾਂ ਨੇੜੇ ਆ ਗਈ।
ਕੋਈ ਨਹੀਂ, ਬਣ ਜੋ ਤੈਨੂੰ।
ਕਿਵੇਂ?
ਇਹ ਤਾਂ ਅਕਾਲੀ ਦਲ ਦਾ ਬੰਦਾ ਹੈਗਾ।
ਅਕਾਲੀ ਦਲ ਦਾ ਬੰਦਾ ਤਾਂ ਕਰਕੇ ਕਹਿੰਦਾ।
ਹਾਂ ਹਾਂ, ਤਾਂ ਕਰਕੇ ਚੁੱਪ ਕਰਦਾ ਹੈਗਾ।
ਤੇ ਫਿਰ ਤੂੰ ਤਾਂ ਫਿਰ ਇਹਦੇ ਤੇ ਮਿਰਚਾਂ ਲਾਤੀਆਂ।
ਮੈਂ ਤਾਂ ਤਾਂ ਹੀ ਤਾਂ ਕਿਹਾ ਹੈਗਾ।
ਇਹਦਾ ਕਹਿਤਾ, ਇਹ ਤਾਂ ਕਹਿੰਦਾ ਹੁਣ ਅਕਾਲੀ ਦਲ ਦੇ ਨਹੀਂ ਆਉਂਦੇ ਨੇੜੇ।
ਹਾਂ, ਉਹ ਪਾਵਾਂਗੇ ਐ ਕਿਹੜੀ।
ਅਕਾਲੀ ਦਲ ਤਾਂ ਆ ਨਹੀਂ ਸਕਦਾ। ਅਕਾਲੀ ਦਲ ਨੂੰ ਉਹਦਾ ਕਹਿੰਦਾ ਹੁਣ ਨਹੀਂ ਨਿੰਮ ਵੱਜਦੀ।
ਹਾਂ, ਹੋਰ ਉਹ ਕੁਛ ਨਹੀਂ ਹੁੰਦਾ, ਉਹ ਵੱਜੂਗੀ ਵੱਜੂਗੀ ਵੱਜੂਗੀ।
ਅੱਛਾ, ਵੱਜੂਗੀ।
ਹਾਂ ਹਾਂ।
ਅੱਛਾ, ਮੈਨੂੰ ਤਾਂ ਲੱਗਦਾ ਨਹੀਂ। ਇਹ ਕਹਿੰਦਾ ਕਿ ਇਹਦਾ ਕਹਿਤਾ ਸਾਰੇ ਪਿੰਡ ਨੂੰ, ਕਹਿੰਦਾ ਸਰਬਜੀਤ ਸਿੰਘ ਨੂੰ ਵੋਟਾਂ ਪਾਓ ਖਾਲਸੇ ਨੂੰ।
ਨਹੀਂ, ਵੇਖੋ ਲੋਟ ਲਗਾ ਪਾ ਦਿਆਂਗੇ, ਉਹਨੂੰ ਪਾ ਦਿਆਂਗੇ ਨਾ ਤਾਂ।
ਅੱਛਾ ਅੱਛਾ ਜੀ, ਰਲਮਾ ਮਿਲਮਾ ਦੇਖੇਗਾ।
ਹਾਂ, ਵੇਖਾਂਗੇ ਵੇਖਾਂਗੇ ਵੇਖਾਂਗੇ।
ਜਿਵੇਂ ਅਕਾਲੀ ਦਲ ਵਾਲੇ ਹੁਣ ਝਾੜੂ ਵਾਲਿਆਂ 'ਚ ਵੜ ਗਏ ਤੇ ਝਾੜੂ ਵਾਲਿਆਂ ਨੂੰ ਪਿੱਛੇ ਕਰਤਾ ਵਿਚਾਰਿਆਂ ਨੂੰ।
ਉਹ ਨਹੀਂ ਨਹੀਂ, ਝਾੜੂ ਵਾਲਿਆਂ ਨੂੰ ਵੀ ਰੱਖਾਂਗੇ ਮੂਹਰੇ ਯਾਰ।
ਅੱਛਾ, ਠੀਕ ਹੈ, ਠੀਕ ਹੈ।
ਹਾਂ।
ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਅੱਛਾ, ਪਤਾ ਨਹੀਂ ਲੱਗਦਾ। ਇੱਧਰ ਨੂੰ ਆ ਬਾਈ। ਬਾਈ ਕੀ ਹਾਲ ਆ?
ਠੀਕ ਆ, ਬਹੁਤ ਵਧੀਆ।
ਕਿਵੇਂ ਆ ਫਿਰ?
ਠੀਕ ਹੈ।
ਤਾਸ਼ ਖੇਡੀ ਜਾਂਦੇ ਸੀ ਹੈਂ?
ਹਾਂ, ਖੇਡੀ ਆ।
ਚਰਚਾ ਕੀ ਕਰਦੇ ਹੋ ਫਿਰ ਇੱਥੇ?
ਚਰਚਾ ਟਾਈਮ ਪਾਸ ਕਰ ਲੈਂਦੇ ਤਾਂ।
ਨਹੀਂ, ਵੋਟਾਂ ਦਾ ਕੀ ਮਾਹੌਲ ਆ?
ਵੋਟਾਂ ਚੱਲੀ ਜਾਂਦਾ ਇੱਥੇ।
ਅਕਾਲੀ ਦਲ ਦੇ ਕਹਿੰਦੇ ਨਿੰਮ ਨਹੀਂ ਵੱਜਦਾ ਹੁਣ।
ਕੋਈ ਪਤਾ ਨਹੀਂ, ਵੱਜ ਵੀ ਸਕਦਾ।
ਵੱਜ ਵੀ ਸਕਦਾ?
ਹਾਂ, ਕਿ ਵੱਜਣ ਨੂੰ ਕੀ ਹੈ ਅਕਾਲੀ ਦਲ।
ਕਿਵੇਂ ਵੱਜ ਸਕਦਾ ਫਿਰ? ਉਹਨੇ ਤਾਂ ਸੱਚ ਸੁਣਾਤਾ ਬਈ, ਉਹਨੇ ਤਾਂ ਬਾਈ ਨੇ ਤਾਂ।
ਪਹਿਲਾਂ ਵਾਲਾ ਉਹ ਹੁਣ ਵਾਲਿਆਂ ਨੂੰ ਚੰਗੇ ਲੱਗਦੇ ਸੀ। ਵੱਜ ਸਕਦੇ, ਹਾਂ, ਵੱਜ ਸਕਦਾ।
ਹੁਣ ਵਾਲਾ ਬਸ ਠੀਕ ਹੈ।
ਹਾਂ,
ਆਮ ਆਦਮੀ ਪਾਰਟੀ ਦੇ ਦੱਸੋ, ਕੋਈ ਚੰਗਾ ਕੰਮ ਕੀਤਾ ਕੁਛ?
ਕਰੀ ਵੀ ਜਾਂਦੇ ਆ ਕੁਛ ਕੁਛ, ਲਾਰੇ ਲੱਪੇ ਵੀ ਲਾਈ ਜਾਂਦੇ ਆ।
ਕੀ ਕੀਤਾ?
ਆ ਕੋਈ ਪਾਈਪਾਂ ਪੂਪਾਂ ਦਾ ਮਾੜਾ ਮੋਟਾ ਸੀਵਰੇਜ ਦਾ ਕੀਤਾ, ਜੇ ਜਿਹਾ ਕੀਤਾ ਹੋਇਆ ਕਹਿੰਦੇ ਵੀ ਕੀਤਾ ਵੀ ਹੈਗਾ, ਤੇ ਕੋਈ ਲਾਰੇ ਵੀ ਲਾਈ ਜਾਂਦੇ ਆ ਹੁਣ ਸਾਨੂੰ।
ਹੂੰ। ਨਵਾਂ ਬਦਲਾਵ ਲਿਆਂਦਾ ਸੀ, ਉਮੀਦ ਜਾਗੀ ਸੀ ਇੱਕ, ਉਵੇਂ ਦਾ ਕੁਝ ਨਿਕਲ ਕੇ ਬਾਹਰ ਆਇਆ?
ਨਹੀਂ, ਕੁਛ ਨਹੀਂ ਬਦਲਾਅ ਬਦਲੂ ਕੁਛ ਨਹੀਂ ਆਇਆ।
ਕੀ ਲੱਗਦਾ ਤੁਹਾਨੂੰ, ਕਿਹਨੂੰ ਲੋਕ ਵੋਟਾਂ ਪਾ ਸਕਦੇ ਆ ਫਰੀਦਕੋਟ ਸੀਟ ਤੋਂ?
ਵੋਟਾਂ ਤਾਂ ਪਾ ਹੀ ਦੇਣੀਆਂ, ਜਿਹਦਾ ਮਨ ਹੈ ਜਿੱਧਰ ਉੱਧਰ ਪਾ ਦੇਣਗੇ।
ਨਹੀਂ, ਐਂ ਤਾਂ ਹੁਣ ਪਾਰਟੀ ਤਾਂ ਪਾਰਟੀ, ਪਾਰਟੀ ਵਾਲੇ ਝੰਡੇ ਫਿਰ ਚੱਕੇ ਆ ਲੋਕਾਂ ਨੇ।
ਪਾਰਟੀ ਤਾਂ ਪਾਰਟੀ ਹੁੰਦੀ ਹੈ। ਹਾਂ, ਪਾਰਟੀ ਹੈ ਫਿਰ ਪਾਰਟੀ ਵੋਟ।
ਨਹੀਂ, ਨਾਲੇ ਬਦਲਾਵ ਲਿਆਂਦਾ ਕਹਿੰਦੇ, ਪਾਰਟੀਆਂ ਦੇ ਝੰਡੇ ਛੱਡਤੇ ਲੋਕਾਂ ਨੇ,
ਕੋਈ ਬਦਲਾਅ ਨਹੀਂ ਆਇਆ, ਕੀ ਆਇਆ? ਸਭ ਕੁਝ ਮਿਲਦਾ, ਨਸ਼ਾ ਨਸ਼ਾ ਪੱਤਾ ਆਮ ਮਿਲਦਾ।
ਝੰਡੇ ਛੱਡੇ ਆ, ਨਸ਼ਾ ਪਤਾ ਆਮ।
ਹਾਂ।
ਉਹ ਕਮੇਟੀਆਂ ਬਣਾਈਆਂ, ਨੌਜਵਾਨ ਮਾਰੇ ਗਏ, ਅੱਜ ਕੋਈ ਨਹੀਂ ਗੱਲ ਕਰ ਰਿਹਾ ਹੈ ਨਾ, ਸੁਣਦਾ ਨਹੀਂ।
ਹੂੰ। ਨਾ, ਕੋਈ ਸੁਣਦਾ ਹੀ ਨਹੀਂ ਉਹਨਾਂ ਦੀ।
ਤੇ ਵੋਟਾਂ ਤਾਂ ਤੁਸੀਂ ਪਾਉਣੀਆਂ ਫਿਰ।
ਵੋਟਾਂ ਫਿਰ ਵੋਟਾਂ ਤਾਂ ਉਹ ਵੋਟਾਂ ਉਹਨਾਂ ਦੀ ਗੱਲ ਸੁਣਨ ਨਾ, ਜਿਹਦੇ ਕੋਲ ਜਿਹਦੇ ਮਰੇ ਆ ਉਹਨਾਂ ਕੋਲ ਜਾਂਦਾ ਕੋਈ ਵੋਟਾਂ ਹੀ ਮੰਗਣ ਆਉਂਦੇ ਆ ਇਹ।
ਨਹੀਂ, ਉਹਨਾਂ ਕੋਲ ਜਾਂਦੇ ਆ, ਉਹਨਾਂ ਕੋਲ ਹੁਣ ਜਾਣਗੇ, ਉਹਨਾਂ ਦੇ ਘਰਾਂ ਦੇ ਵਿੱਚ ਬੈਠ ਵੀ ਰਹੇ ਆ, ਸ਼ੁਭ ਕਰਨ ਦੇ ਗਏ ਆ, ਪ੍ਰਿਤਪਾਲ ਦੇ ਗਏ ਆ, ਪਰ ਵੋਟਾਂ ਦੇ ਕਰਕੇ ਗਏ।
ਵੋਟਾਂ ਦੇ ਮਾਰੇ ਗਏ ਆ, ਪਹਿਲਾਂ ਤਾਂ ਨਹੀਂ ਗਏ।
ਤੁਸੀਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ ਨਾ।
ਪਹਿਲਾਂ ਤਾਂ ਨਹੀਂ ਗਏ। ਨਹੀਂ, ਪਹਿਲਾਂ ਤਾਂ ਨਹੀਂ ਗਏ, ਗਏ ਤਾਂ ਹੋਣੀ ਹੈ, ਵੋਟਾਂ ਦੇ ਮਾਰੇ ਗਏ ਆ।
ਵੋਟਾਂ ਤਾਂ ਤੁਸੀਂ ਲੋਕਾਂ ਨੇ ਪਾਉਣੀਆਂ ਨੇ ਨਾ, ਬਦਲਾਵ ਤੁਸੀਂ ਲੈ ਕੇ ਆਉਣਾ, ਸਰਕਾਰ ਤੁਸੀਂ ਬਣਾਉਣੀ ਹੋ। ਤੁਹਾਡਾ ਮਨ ਕੀ ਕਹਿੰਦਾ, ਕਿਹਨੂੰ ਪਾਉਣੀ ਚਾਹੀਦੀ ਹੈ, ਚੰਗਾ ਕੌਣ ਕਰ ਰਿਹਾ, ਸਰਕਾਰ ਕਿਹੜੀ ਚੰਗੀ ਹੈ, ਪਿਛਲੀਆਂ ਸੀ ਜਾਂ ਹੁਣ ਵਾਲੀ ਹੈ?
ਮੈਨੂੰ ਤਾਂ ਪਿਛਲੀਆਂ ਚੰਗੀਆਂ ਲੱਗਦੀਆਂ ਸੀ ਇਹਨਾਂ ਨੂੰ।
ਹੂੰ।
ਹੈਂ, ਵੱਧਦਾ ਹੀ ਹੈ ਕੰਮ, ਘੱਟਦਾ ਤਾਂ ਹੈ ਨਹੀਂ।
ਅੱਛਾ, ਠੀਕ ਹੈ।
ਹੂੰ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਦਾ ਹੁਣ ਮੈਂ ਕੀ ਕਹਿ ਸਕਦਾ, ਲੋਕਾਂ ਦੇ ਤਾਂ ਮਨ ਅੱਡ ਅੱਡ।
ਤੇਰਾ ਮਨ ਬਣਿਆ, ਤੁਹਾਡਾ ਮਨ ਬਣਿਆ, ਕੀ ਕਹੋਗੇ, ਕਿੱਥੇ ਪਾਉਣੀ ਚਾਹੀਦੀ?
ਹਾਂ, ਵੋਟ ਮੈਂ ਤਾਂ ਅਕਾਲੀ ਦਲ ਨੂੰ ਪਾਊਂ।
ਅਕਾਲੀ ਦਲ ਨੂੰ ਪਾਊਂਗਾ, ਨਵਾਂ ਬਣਾਵੇਗਾ।
ਹੂੰ। ਨਿੰਮ ਨੂੰ ਕੀ ਹੈ, ਬਣ ਜਾਂਦਾ ਹੁੰਦਾ ਨਿੰਮ ਤਾਂ।
ਠੀਕ ਹੈ। ਹਾਂਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਠੀਕ, ਹਾਂ, ਠੀਕ ਠਾਕ ਜੀ।
ਫਿਰ ਕੀ ਬਣਦਾ?
ਐਂ ਬਣੀ ਦਿੰਦਾ ਵੇਖੋ ਜੀ। ਹਾਂ।
ਠੀਕ ਹੈ।
ਹਾਂ।
ਕਿਵੇਂ ਲੱਗਦਾ ਤੁਹਾਨੂੰ ਫਰੀਦਕੋਟ ਸੀਟ ਤੋਂ ਕਰਮਜੀਤ ਅਨਮੋਲ, ਸਰਬਜੀਤ ਸਿੰਘ ਖਾਲਸਾ ਆਜ਼ਾਦ, ਸਰਬਜੀਤ ਕੌਰ ਮਾਣੂ?
ਯਾਦ ਨਹੀਂ ਪਾਵਾਂਗੇ, ਯਾਦ ਨਹੀਂ ਪਾਵਾਂਗੇ।
ਹਾਂਜੀ, ਯਾਦ ਨੂੰ ਪਾਉਂਗੇ?
ਹਾਂ ਜੀ।
ਕਿਉਂ ਜੀ, ਗੁਰਸਿੱਖ ਹੋ ਤੁਸੀਂ ਵੀ ਫਿਰ? ਹਾਂਜੀ ਹਾਂਜੀ।
ਹਾਂ ਹਾਂ।
ਕਿਵੇਂ ਲੱਗਦਾ ਤੁਹਾਨੂੰ, ਕਿਉਂ ਪਾਉਣੀ ਚਾਹੀਦੀ ਹੈ ਵੋਟ ਉਹਨਾਂ ਨੂੰ?
ਇਹਨਾਂ ਨੇ ਕੋਈ ਕਰੀ ਨਹੀਂ ਜਦੋਂ 10 ਤੋਂ 60 70 ਤੇ ਜਾ ਵੜਿਆ ਸਾਡੇ ਨਸ਼ਾ।
ਅੱਛਾ ਜੀ। ਹੂੰ
ਪਹਿਲਾਂ ਪਹਿਲਾਂ 10 ਸੀਗੇ, ਕਹਿੰਦੀ ਉਹਨਾਂ ਨੇ ਲਿਆਂਦਾ, ਹੁਣ ਇਦੋਂ ਵੱਧ ਗਿਆ।
ਹੂੰ।
ਆਹ ਥਾਂ ਥਾਂ ਸਾਡੇ ਪਿੰਡ 'ਚ ਵਿਕੀ ਜਾਂਦਾ।
ਅੱਛਾ ਜੀ।
ਹਾਂ।
ਇਹਨਾਂ ਨੇ ਤਾਂ ਫਲੈਕਸ ਬੋਰਡ ਲਾਤੇ, ਕਹਿੰਦੇ ਨਸ਼ਾ ਬੰਦ ਕਰਤਾ ਸੀ।
ਨਾ ਨਾ ਜੀ, ਕਿੱਥੇ ਅੱਜ ਹੁਣ ਜਾ ਕੇ ਪਿੰਡ 'ਚ ਤੈਨੂੰ ਪਤਾ ਹੀ ਲੱਗ ਜੂ।
ਹੂੰ।
ਹਾਂ, ਨਸ਼ਾ ਵੱਧ ਗਿਆ, ਘਟਿਆ ਨਹੀਂ।
ਵੱਧ ਗਿਆ ਨਸ਼ਾ, ਘਟਿਆ ਨਹੀਂ।
ਹਾਂ ਹਾਂ। ਨਾ ਨਾ ਜੀ, 10 ਤੋਂ 60% ਤੇ ਜਾ ਵੜਿਆ।
ਅੱਛਾ, ਇਹ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਅਕਾਲੀ ਦਲ ਨੇ ਨਸ਼ਾ ਲੈ ਕੇ ਆਂਦਾ ਸੀ, ਬੰਦ ਕਰਾਂਗੇ।
ਬਸ ਹਾਂ, ਬੰਦ ਕਰਾਂਗੇ। ਉਹ ਤਾਂ ਇਹਨਾਂ ਨੇ ਤਾਂ ਵਧਾ ਤਾ, ਘਟਿਆ ਘੁਟਿਆ ਨਹੀਂ। ਨਾ
ਸਰਕਾਰੀ ਸਕੂਲਾਂ ਦੇ ਹਾਲਾਤ ਕਿਵੇਂ ਸੁਧਰੇ ਆ ਕੁਝ ਪਿੰਡਾਂ ਦੇ?
ਨਾ ਜੀ ਨਾ, ਕੋਈ ਹਾਲਾਤ ਨਹੀਂ ਸੁਧਰਿਆ।
ਤੁਸੀਂ ਇੱਥੇ
ਰੰਗ ਰੰਗ ਕਰਨ ਦੀ ਆ ਕਦੇ।
ਤੁਸੀਂ ਬਹੁਤ ਜਣੇ ਬੈਠੇ ਹੋ ਇੱਥੇ, ਕਿਸੇ ਦਾ ਸਰਕਾਰੀ ਸਕੂਲ ਦੇ ਵਿੱਚ ਜਵਾਕ ਪੜ੍ਹਦਾ?
ਨਹੀਂ, ਸਾਡਾ ਕੋਈ ਨਹੀਂ ਪੜ੍ਹਦਾ ਜੀ।
ਜੇ ਸਰਕਾਰੀ ਸਕੂਲਾਂ ਦੀ ਹਾਲਤ ਚੰਗੀ ਹੋਵੇ, 2 ਸਾਲ ਦੇ ਵਿੱਚ ਇਹਨਾਂ ਨੇ ਆਪਦੇ ਜਵਾਕ ਸਰਕਾਰੀ ਸਕੂਲਾਂ 'ਚ ਲਾਏ ਹੁਣ, ਫਿਰ ਤੁਸੀਂ ਲਾਓਗੇ?
ਫੇਰ ਤਾਂ ਲਾਵਾਂਗੇ, ਇਹਨੇ ਆਪਦੇ ਤਾਂ ਵੱਡੇ ਵੱਡੇ ਪਿੰਡਾਂ 'ਚ ਪੜ੍ਹਦੇ ਆ ਜੀ।
ਇਹ ਤਾਂ ਕਹਿੰਦੇ ਅਸੀਂ ਸਰਕਾਰੀ ਸਕੂਲਾਂ ਦੀ ਨੁਹਾਰਾਂ ਬਦਲਤੀਆਂ।
ਨਾ ਜੀ ਨਾ, ਕੋਈ ਉਹਨਾਂ ਦਾ ਨਹੀਂ ਪਤਾ, ਰੰਗ ਹੀ ਆ ਬਸ ਕੰਧਾਂ ਦੇ।
ਕੰਧਾਂ ਦੇ ਰੰਗ ਬਦਲਦੇ, ਹੋਰ ਨਹੀਂ ਕੋਈ ਬਦਲਿਆ ਉਹੀ।
ਅੱਛਾ,
ਹਾਂ, ਰਾਤ ਭੈੜੀ ਹੈ।
ਫਰੀਦਕੋਟ ਤੋਂ ਕੌਣ ਜਿੱਤ ਸਕਦਾ? ਇਹ ਤਾਂ ਆਮ ਆਦਮੀ ਪਾਰਟੀ ਕਹਿੰਦੇ ਕਿ ਕਰਮਜੀਤ ਅਨਮੋਲ।
ਇਹਦਾ ਮੌਕਾ ਹੀ ਦੱਸੂਗਾ ਜੀ, ਇਹ ਨਹੀਂ ਅਸੀਂ ਕੋਈ ਇੰਨਾ ਜੱਜਮੈਂਟ ਨਹੀਂ ਲਾ ਸਕਦੇ, ਮਗਰ ਮੌਕੇ ਦੱਸ ਸਕਦਾ।
ਮੌਕਾ ਦੱਸ, ਮਨ ਬਣਾਇਆ ਹੋਣਾ ਲੋਕਾਂ ਨੇ
ਹਾਂ। ਨਾ ਜੀ, ਮਨ ਬਣਿਆ ਵੀ ਇਹਨਾਂ ਤੋਂ ਮਨ ਅੱਕਿਆ ਪਿਆ ਲੋਕਾਂ ਦਾ।
ਆਮ ਵਾਲਿਆਂ ਤੋਂ ਵੀ, ਝਾੜੂ ਵਾਲਿਆਂ ਤੋਂ ਪੱਕਾ।
ਹਾਂ ਜੀ, ਹਾਂ, ਪੱਕਾ ਪੱਕਾ।
ਅੱਛਾ ਜੀ, ਇਹ ਤਾਂ ਕਹਿੰਦੇ 14 ਲੈ ਜਾਂਗੇ ਅਸੀਂ।
ਨਾ ਜਮਾ। ਨਾ ਨਾ, 14 ਵਰਕਾ ਹੀ ਪਾੜ ਦੇ।
ਕਿਵੇਂ?
ਲੈ ਜਾਣਗੇ ਜੀ ਸੀਟਾਂ 13 14 ਕਿੱਥੋਂ ਲੈ ਜਾਣਗੇ?
ਨਾ ਨਾ, ਕਹਿੰਦੇ ਚੰਡੀਗੜ੍ਹ ਵਾਲੀ ਲੈ ਜਾਵਾਂਗੇ।
ਐਵੇਂ ਦੱਸੋ ਤੁਸੀਂ, ਸੀਟਾਂ 13 14 ਕਿੱਥੋਂ ਲੈ ਜਾਣਗੇ?
ਇੱਕ ਮੋਹਾਲੀ ਦੀ ਸੀਟ ਹੈ।
ਠੀਕ ਹੈ ਜੀ।
ਹਾਂਜੀ, ਚੰਡੀਗੜ੍ਹ
ਹਾਂ, ਬਾਕੀ ਇੱਕ ਹੋਰ ਗੱਲ ਹੈ ਜੀ, ਆਪਣੇ ਘਰ ਦੀ ਕਬੀਲਦਾਰੀ ਵਿਗੜ ਜੇ ਉਹ ਨਹੀਂ ਠੀਕ ਹੁੰਦੀ, ਤੇ ਸਾਰੇ ਪੰਜਾਬ ਦਾ ਮਾਹੌਲ ਵਿਗੜਿਆ ਤੇ 2 ਸਾਲਾਂ 'ਚ ਕਿਵੇਂ ਠੀਕ ਹੋ ਜੂ?
ਜੀ,
ਹੋ ਜੂ?
ਠੀਕ ਹੈ।
ਠੀਕ ਹੈ।
ਪਰ ਜਦੋਂ ਆਉਣਾ ਸੀ ਸੱਤਾ ਦੇ ਵਿੱਚ, ਉਦੋਂ ਇਹਨਾਂ ਲੋਕਾਂ ਨੂੰ ਲਾਰੇ ਲਾਏ ਸੀ, ਕਿਹਾ ਸੀ ਕਿ ਅਸੀਂ ਐਨੇ ਟਾਈਮ 'ਚ ਆਹ ਕੁਝ ਕਰ ਦਾਂ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਸਾਡੇ ਸਿਰਫ ਇਹ ਇਕੱਲਾ ਕੰਮ ਹੋਇਆ ਸੀਵਰੇਜ ਦਾ। ਆਹ ਪਈ ਸਾਡੀ ਕੱਚੀ ਪਈ ਹੈ ਉਹ ਆਹ ਦੇਖੋ ਕੱਲਾ ਉਹ ਬੋਰਡ ਲੱਗਿਆ ਵਾ ਕੱਲਾ।
ਉਹ ਵੇਖ ਲਿਖਿਆ ਪਿਆ ਉਹਦੇ, ਵੇਖ ਲਓ ਤੁਸੀਂ ਪੜ੍ਹ ਲਓ, ਬਾਈ ਕਹਿ ਕੇ ਆਦਾ ਕਿ ਉਹ ਉਹ ਦੇਖੋ ਉਧਰ ਕੀ ਕੋ ਕਰਿਆ ਹੋਇਆ।
ਤੁਸੀਂ ਕਹਿ ਰਹੇ ਹੋ ਕਿ 2 ਸਾਲਾਂ 'ਚ ਕੰਮ ਕਿਵੇਂ ਹੋ ਜੂ ਠੀਕ? ਤੁਸੀਂ ਇਹ ਗਲੀਆਂ ਨਾਲੀਆਂ ਦੇ, ਇਹ ਸੀਵਰੇਜਾਂ ਦੇ, ਇਹਨੂੰ ਵਿਕਾਸ ਮੰਨ?
ਜਿਹੜੀਆਂ ਸਰਕਾਰਾਂ ਜੀ, ਇਹ ਇਕੱਲੀਆਂ ਗਲੀਆਂ ਨਾਲੀਆਂ ਤੱਕ ਸੀਮਤ ਹੈ। ਸਿਰਫ ਮਾਨ ਨੇ ਇੱਕ ਕੰਮ ਚੰਗਾ ਕਰਿਆ ਕਿਸਾਨਾਂ ਵਾਸਤੇ ਵੀ ਜਿਹੜੀ ਬਿਜਲੀ ਵਧੀਆ ਦਿੱਤੀ ਹੈ, ਬਸ ਇਹ ਠੀਕ ਵਧੀਆ ਕੰਮ ਹਜੇ ਵੀ ਚੱਲੀ ਜਾਂਦੀ ਉਹਦੇ।
ਆਹ ਕੰਮ ਠੀਕ ਹੈ ਬਸ ਇਹ ਹੁਣ ਨਹੀਂ, ਇਹਨੂੰ ਤੁਸੀਂ ਵਿਕਾਸ ਮੰਨਦੇ ਹੋ ਕਿ ਬਿਜਲੀ ਤੁਹਾਨੂੰ ਬਿਜਲੀ ਦੇ ਦਿੱਤੀ ਹੈ?
ਇਹ ਵਿਕਾਸ ਕਾਹਦਾ? 600 ਯੂਨਿਟ ਮਾਫ ਕਰਤੀ, ਰੇਟ ਘੱਟ ਕਰ ਦਿੰਦੇ, ਬੋਝ ਘੱਟ ਪੈਂਦਾ, ਠੀਕ ਹੈ। ਉਦੋਂ ਟੈਕਸ ਵੱਧ ਗਏ ਸਾਡੇ 'ਤੇ, ਇਹ ਗੱਲ ਤਾਂ ਮੰਨਦੇ ਤੁਸੀਂ?
ਜੀ।
ਅਸੀਂ 600 ਯੂਨਿਟ ਕੀ ਕਰਨੀ ਮਾਫ ਕਰਕੇ?
ਹੂੰ
ਬੇਸ਼ੱਕ ਸਾਤੋਂ ਮੋਟਰਾਂ ਦੇ ਬਿੱਲ ਵੀ ਲੈ ਲੈਣ ਥੋੜ੍ਹੇ ਥੋੜ੍ਹੇ, ਸਾਰੇ ਜ਼ਿਮੀਂਦਾਰ ਭਰ ਕੇ ਖੁਸ਼ ਹੈ ਵੀ ਥੋੜ੍ਹੇ ਥੋੜ੍ਹੇ ਬਿੱਲ ਵੀ ਲੈਣ ਸਾਤੋਂ।
ਹੂੰ
ਜਨਰੇਟਰ 2 ਘੰਟੇ ਚੱਲੇ ਤਾਂ ਆਹੂ ਲਾਹ ਦਾ ਡੀਜ਼ਲ ਦੇ, ਡੀਜ਼ਲ ਸਸਤਾ ਮਿਲੇ, ਪੈਟਰੋਲ ਸਸਤਾ ਮਿਲੇ ਸਾਨੂੰ, ਇਹ ਗੱਲ ਤਾਂ ਮੰਨਦੇ ਹੋ
ਬਿਲਕੁਲ।
ਤੁਸੀਂ? ਦੇਖੋ ਅਸਮਾਨੀ ਚੀਜ਼ਾਂ ਸਾਰੀਆਂ ਦੇ ਰੇਟ ਚੜ੍ਹੇ ਪਏ ਆ, ਬਾਜ਼ਾਰ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, ਠੀਕ ਹੈ, ਕਿੱਥੇ ਮਰਜ਼ੀ ਚਲੇ ਜਾਓ, ਕੋਈ ਤੁਹਾਨੂੰ ਰੇਹ ਸਪਰੇਅ ਕੋਈ ਨਹੀਂ ਤੁਹਾਨੂੰ ਭਾਅ ਮਿਲੂ।
ਤੁਸੀਂ ਕਿਹਾ ਵੀ 2 ਸਾਲਾਂ 'ਚ ਸਿਸਟਮ ਠੀਕ ਨਹੀਂ ਹੋਣਾ, ਸਰਕਾਰ ਤੋਂ ਨਾ ਹੋਇਆ, ਵੀ ਚੰਗਾ ਕਰਨਗੇ, ਤੁਹਾਡੇ ਕਹਿਣ ਦਾ ਮਤਲਬ ਮੌਕਾ ਦੇਣਾ ਚਾਹੀਦਾ, ਪਰ ਨਸ਼ੇ ਦੇ
ਨਹੀਂ ਮੌਕਾ ਨਹੀਂ ਜੀ, ਮੌਕਾ ਲੋਕਾਂ ਨੇ ਦਿੱਤਾ ਸੀਗਾ, ਇਹ ਗੱਲ ਨਹੀਂ, ਨਹੀਂ ਤਾਂ ਦਿੱਤਾ ਨਹੀਂ, 92 ਸੀਟਾਂ ਦਾ ਮੌਕਾ ਦਿੱਤਾ ਲੋਕਾਂ ਨੇ।
ਹੁਣ ਦੁਬਾਰਾ ਇਹਨਾਂ ਤੋਂ ਆਸ ਰੱਖੀ ਜਾ ਸਕਦੀ ਹੈ?
ਨਹੀਂ ਜੀ, ਕੋਈ ਆਸ ਨਹੀਂ।
ਨਹੀਂ, ਵੱਡੇ ਵੱਡੇ ਗੱਪ ਹੈ ਇਕੱਲੇ, ਵੱਡੇ ਵੱਡੇ ਗੱਪ ਹੈ।
ਹੈ ਤਾਂ ਵੈਸੇ ਜੀ ਸਾਰੇ ਜਿਹੜੇ ਲੀਡਰ ਹੈ, ਚਾਹੇ ਅਕਾਲੀ ਆ ਚਾਹੇ ਕਾਂਗਰਸੀ ਹੈ, ਹੈ ਸਾਰੇ ਗੱਪੀ ਆ।
ਅਗਲੇ ਪੈ ਜੂ ਪੈਸਾ ਕਿਲੋ।
ਸਾਡੇ ਮਲੂਕਾ ਸਾਹਿਬ ਹੈ, ਛੱਡ ਕੇ ਹੀ ਭੱਜ ਗਏ ਉਹ, ਬੀਜੇਪੀ 'ਚ ਆ ਭੱਜੇ।
ਹਾਂ, ਲੁੱਟ ਕੇ ਅਕਾਲੀ ਦਲ ਨੂੰ ਖਾ ਗਏ ਉਹ।
ਅੱਛਾ।
ਹੁਣ BJP ਚ ਰਲ ਕੇ ਜਾ ਕੇ।
BJP ਤਾਂ ਕਹਿੰਦੇ ਕਿਸਾਨਾਂ ਦੇ ਲਈ ਬਹੁਤ ਘਾਤਕ ਹੈ, ਕਾਲੇ ਕਾਨੂੰਨ ਲੈ ਕੇ ਆਂਦੇ ਆ।
BJP ਨੂੰ ਤਾਂ ਜੀ 1% ਵੋਟ ਵੀ ਨਹੀਂ ਪੈਂਦੀ ਮੇਰੇ ਨਾਲ। ਸ਼ਹਿਰਾਂ 'ਚ ਤਾਂ ਬੇਸ਼ੱਕ ਪੈ ਜਾਏ, ਪਿੰਡਾਂ 'ਚ ਕੋਈ ਨਹੀਂ ਪਾਉਂਦਾ।
ਪਿੰਡਾਂ ਦੇ ਲੀਡਰ ਤਾਂ ਵਿੱਚ ਜਾ ਰਹੇ ਨਾ, ਜਿਵੇਂ ਸਿਕੰਦਰ ਮਲੂਕਾ ਹੋ ਗਿਆ, ਰਵਨੀਤ ਬਿੱਟੂ ਹੋ ਗਿਆ।
ਜਾਂ ਹਾਂ, ਬਿੱਟੂ ਸਿਕੰਦਰ ਤੁਰਿਆ ਫਿਰੇ ਮਲੂਕਾ, ਲੋਕ ਨਹੀਂ ਪਾਉਂਦੇ ਵੋਟ। ਹਾਂ,
ਪਰ ਲੋਕ ਆ ਜਿਹੜੇ ਉਹ
ਇਹਨਾਂ ਨੂੰ ਹੁਣ ਜਿਹੜਾ ਅਕਾਲੀ ਦਲ ਮੰਨ ਕੇ ਚਲੋ ਮਲੂਕਾ ਹੈ, ਹੁਣ ਇਹਨਾਂ ਦੇ ਮਲੂਕੇ ਥਾਂ ਤੇ ਕੋਈ ਬੰਦਾ ਹੋਰ ਭਾਲਣਾ ਪਊ। ਇਹ ਤਾਂ ਮੰਨਦੇ ਤੁਸੀਂ। ਮਲੂਕਾ ਸਾਡੇ ਸਿਰ ਕੱਢ ਵਾਂਗੂ ਸੀਗਾ ਅਕਾਲੀ ਦਲ ਦਾ, ਕੰਮ ਵੀ ਬਹੁਤ ਕਰੇ ਉਹਨੇ, ਜਿਹੜੀ ਗੱਲ ਕਹਿਤੀ ਵਾਅਦੇ ਦਾ ਪੱਕਾ ਸੀ ਉਹ ਬੰਦਾ, ਤੇ ਉਹਦੀ ਵੀ ਬੇਇੱਜ਼ਤੀ ਕਰਾ ਕੇ ਰੱਖਤੀ ਇਹਨਾਂ ਨੇ। ਠੀਕ, ਅੱਕ ਕੇ ਉਹ ਚਲੇ ਗਏ ਉਧਰ। ਉਹ ਮਨਸ਼ੱਕ ਉਹਦੀ ਨੂੰਹ ਨੂੰ ਟਿਕਟ ਮਿਲੀ ਆ ਉੱਥੇ।
ਹਾਂਜੀ, ਬਠਿੰਡੇ ਤੋਂ ਪਰਮਪਾਲ।
ਬਠਿੰਡੇ ਤੋਂ। ਠੀਕ ਹੈ, ਤੇ ਇਹਨਾਂ ਦਾ ਹੁਣ ਕਿਸੇ ਲੀਡਰ ਤੇ ਕੋਈ ਇਤਬਾਰ ਨਹੀਂ। ਠੀਕ ਹੈ, ਤਾਂ ਹੀ ਲੋਕ ਛੱਡ ਛੱਡ ਭੱਜੇ ਜਾਂਦੇ ਆ।
ਲੀਡਰ ਭੱਜ ਹੀ ਜਾਂਦੇ ਆ ਛੱਡ ਛੱਡ ਕੇ, ਤੇ ਲੋਕ ਕੀ ਕਰਨਗੇ? ਜਿਤਾ ਦਿੰਦੇ ਆ, ਉਹ ਦੂਜੀ ਪਾਰਟੀ 'ਚ ਚਲਾ ਜਾਂਦਾ। ਸੁਸ਼ੀਲ ਰਿੰਕੂ ਸੀ ਜਿਹੜਾ ਆਪ ਵਾਲਿਆਂ ਦਾ, ਉਹ ਚਲਾ ਗਿਆ BJP 'ਚ, ਜਿਤਾਇਆ ਸੀ ਉਹਨੂੰ ਆਮ ਆਦਮੀ ਪਾਰਟੀ ਨੇ। ਇਸ ਤਰ੍ਹਾਂ ਨਾਲ ਕੀ ਬਣੂਗਾ ਲੋਕਾਂ ਦਾ?
ਇਹਨਾਂ ਦਾ ਜੀ ਕੋਈ ਦੀਨ ਮਾਨ ਹੈ ਹੀ ਨਹੀਂ, ਕੋਈ ਮਜ਼ਹਬ ਨਹੀਂ ਇਹਨਾਂ ਦਾ। ਇਹ ਸਿਰਫ ਆਪ ਦਾ ਲੋਟ ਵੇਂਹਦੇ ਵੀ ਕਿੱਧਰ ਨੂੰ ਸਾਨੂੰ ਚਾਰ ਪੈਸੇ ਬਣਦੇ ਆ ਜਾਂ ਕਿਵੇਂ ਕਰੀਏ, ਉੱਧਰ ਨੂੰ ਜਾਂਦੇ ਆ ਇਹ।
ਲੋਕ ਕੀ ਕਿਵੇਂ ਦੇਖਣਗੇ ਲੋਕ?
ਲੋਕ ਕਰਨ ਕੀ? ਹੁਣ ਤੁਸੀਂ ਮੇਰੇ ਤੇ ਲਾ ਲਓ, ਆਹ ਸਾਰੇ ਬੰਦੇ ਬੈਠੇ ਆ, ਮੈਂ ਆਪਦੀ ਜ਼ਮੀਨ ਵੇਚ ਕੇ ਮੁੰਡਾ ਆਪਦਾ Canda ਭੇਜਿਆ।
ਲੋਕ ਇਹਨਾਂ ਤੋਂ ਵੀ
ਕੱਲਾ ਹੀ ਬੇਟਾ, ਕਿਹਦਾ ਜੀ ਕਰਦਾ ਤੋੜ ਕੇ ਭੇਜੇ? ਆਪ ਲਾ ਲਓ ਹਿਸਾਬ ਤੁਸੀਂ।
ਠੀਕ ਹੈ। ਇਹ ਤਾਂ ਕਹਿੰਦੇ ਸੀ ਗੋਰੇ ਕੰਮ ਕਰਨ ਆਇਆ ਕਰਨਗੇ, ਤੁਸੀਂ ਆਪਦੀ ਜ਼ਮੀਨ ਵੇਚ ਕੇ ਉਧਰ ਮੁੰਡਾ ਭੇਜ।
ਕਰਗੇ ਕੀ ਫਿਰ ਹੁਣ? ਤੇ ਨਾਲੇ ਮੇਰਾ ਮੁੰਡਾ, ਇਹਨਾਂ ਨੂੰ ਪੁੱਛ ਲਓ ਵੀ ਕਿਹੇ ਜਿਹਾ, ਦੋ ਜਣੇ ਦੀ ਧੌਣ ਫੜ ਕੇ ਤਾਂ ਚੱਕਦੇ।
ਠੀਕ ਹੈ। ਨਹੀਂ, ਆਮ ਆਦਮੀ ਪਾਰਟੀ ਹੁਣ ਭੇਜਿਆ, ਕਦੋਂ ਭੇਜਿਆ ਮੁੰਡਾ ਬਾਹਰ?
ਹੁਣ ਜੋ ਕੋਈ ਨੌਕਰੀ ਨਹੀਂ ਮਿਲੀ ਤਾਂ ਫਿਰ ਕਰਗੇ ਕੀ? ਉਹਨੂੰ 2 ਸਾਲ ਹੋ ਗਏ, ਜਿੱਦੇ ਭਗਵੰਤ ਮਾਨ ਜਿੱਤਿਆ ਉਦੋਂ ਗਿਆ।
ਤੇ ਫਿਰ ਨਾਲੇ ਭਗਵੰਤ ਮਾਨ ਨੂੰ ਜਿਤਾਤਾ, ਨਾਲੇ ਮੁੰਡਾ ਬਾਹਰ ਭੇਜ।
ਤੇ ਕਰਗੇ ਕੀ ਫਿਰ ਜੀ?
ਉਹ ਤਾਂ ਕਹਿੰਦਾ ਸੀ।
ਆਹ ਬਾਈ ਨੂੰ ਪੁੱਛ ਲਓ ਜਿਹੜਾ ਨਿੰਮ ਬਣਾਉਂਦਾ ਸੀ, ਕਹਿੰਦਾ ਨਿੰਮ ਵੱਜਦੇ ਵੀ ਨਹੀਂ, ਇਹ ਗੱਲ ਵੀ ਬਾਈ ਦੀ ਪੱਕੀ ਹੈ।
ਹਾਂ, ਅੱਛਾ, ਕਿਉਂ?
ਹਾਂ, ਇਹਨਾਂ ਨੇ ਤਾਂ ਬੇੜਾ ਹੀ ਗਰਕ ਪਹਿਲਾਂ ਜਿਹੜੀ ਮੁੱਢ ਬੰਨਿਆ ਬਾਦਲ ਕਹਿੰਦੇ ਬੰਨਿਆ ਉਹ, ਜਿੰਨਾ ਬੇੜਾ ਗਰਕ ਕਰਿਆ ਬਾਦਲ ਕਹਿੰਦੇ ਕਰਿਆ ਪਹਿਲਾਂ।
ਅੱਛਾ, ਲੋਕ ਤਾਂ ਪਹਿਲਾਂ ਕਹਿੰਦੇ ਸੀ ਹਰੀ ਕ੍ਰਾਂਤੀ ਬਾਦਲ ਕਹਿੰਦੇ ਲਿਆ।
ਜਿਹੜਾ ਜੀ ਹਰੀ ਕ੍ਰਾਂਤੀ, ਜਿਹੜੇ ਬਾਦਲ ਸਾਹਿਬ ਸੀਗੇ ਉਹ ਬੰਦੇ ਕਿਸਾਨਾਂ ਵਾਸਤੇ, ਹਰੇਕ ਵਰਗ ਵਾਸਤੇ ਬੰਦੇ ਬਹੁਤ ਚੰਗੇ ਸੀਗੇ, ਤੇ ਜਿਹੜੇ ਮਤਲਬ ਕਿ ਸੁਖਬੀਰ ਬਾਦਲ ਨੇ ਬੇੜਾ ਗਰਕ ਕਰਤਾ।
ਅੱਛਾ, ਠੀਕ ਹੈ।
ਹਾਂ, ਠੀਕ ਹੈ ਨਾ ਗੱਲ। ਹੁਣ ਆਪਾਂ ਬਠਿੰਡੇ ਤੋਂ ਵੀ ਗੱਲਾਂ ਬਾਤਾਂ ਸੁਣਦੇ ਹਾਂ, TV ਵੀ ਵੇਹਣੇ ਆ, ਮਤਲਬ ਕਿ ਹਰਸਿਮਰਤ ਕੌਰ ਤਾਂ ਤੀਜੇ ਨੰਬਰ 'ਤੇ ਆ ਰਹੀ ਹੈ।
ਤੀਜੇ ਨੰਬਰ ਤੇ ਕੌਣ ਅੱਗੇ ਜਾ ਰਿਹਾ?
ਹਾਂਜੀ, ਅੱਗੇ ਕਾਂਗਰਸ ਜਾਵੇ ਤੇ ਚਾਹੇ ਝਾੜੂ ਵਾਲੇ ਜਾਣ।
ਝਾੜੂ ਵਾਲਿਆਂ ਨੂੰ ਵਾਰੀ ਫਿਰ ਦੁਬਾਰਾ ਬਾਦਲਾਂ ਨੂੰ ਕਹਿੰਦਾ ਹਰਾਇਆ, ਗੁਰਮੀਤ ਖੁੱਡੀਆਂ ਕਹਿੰਦਾ ਮੈਂ ਹੁਣ ਫਿਰ ਹਰਾਊਂਗਾ ਕਹਿੰਦਾ।
ਹਾਂਜੀ, ਹਾਂ, ਬਿਲਕੁਲ ਪੱਕੀ ਗੱਲ ਹੈ ਜੀ ਇਹ।
ਨਾਲੇ ਆਮ ਆਦਮੀ ਪਾਰਟੀ ਦੇ ਗੁਣ ਗਾਈ ਜਾਂਦੇ ਹੋ, ਨਾਲੇ ਨਿੰਦੀ ਜਾਂਦੇ ਹੋ।
ਨਹੀਂ, ਇਹਦੇ ਵਿੱਚ
ਤੁਹਾਡੇ ਤੇ ਕੀ ਕਰਨ? ਲੀਡਰਾਂ ਤੇ ਤਾਂ ਵਿਸ਼ਵਾਸ ਨਹੀਂ ਕਰ ਸਕਦੇ, ਤੁਹਾਡੇ ਤੇ ਕਿਵੇਂ ਲੋਕ ਵਿਸ਼ਵਾਸ ਕਰਨ?
ਯਾਰ ਮੇਰੀ ਗੱਲ ਸੁਣ, ਵਿਸ਼ਵਾਸ।